ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਿਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਜੀ ਧੰਨ ਸਿਉ ਖਾਨੇ ਆਏ ਆ। ਪੰਜ ਆਪਾਂ ਹੀਪਰ ਬੱਚੀਆਂ ਪਾਲਣ ਵਾਲੀਆਂ ਚੰਗੇ ਰਿਕਾਰਡ ਵਾਲੀਆਂ ਲੈ ਕੇ ਆਏ ਆ। ਇੱਕ ਵਿੱਚ ਜਰਸੀ ਹੈਗੀ ਤੇ ਐਰ ਸ਼ਹਿਰ ਵੀ ਹੈਗੀ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ, Dhillon dairy Farm ਦੇਖਣ ਵਾਲਾ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਪਹਿਲੇ ਤਾਂ ਨੰਬਰ ਬੋਲੋ ਜੀ।
ਨੰਬਰ 97806 04560 ਜੀ।
98 97
97806 04560।
04560।
ਦੂਜਾ ਹੈਗਾ 9056901212।
ਠੀਕ ਹੈ ਜੀ, ਦੋ 12 12।
9056901212।
ਤੇ ਪਿੰਡ ਜੀ?
ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਜੀ।
ਠੀਕ ਹੈ, ਨੇੜੇ ਆਪਣੇ ਬਠਿੰਡੇ ਹੀ ਰਹਿ ਜਾਂਦਾ।
ਨੇੜੇ ਇੱਧਰੋਂ ਕੋਟ ਫੱਤਾ ਰਹਿ ਗਿਆ ਜੀ, ਇੱਧਰੋਂ ਭੁੱਚੋ ਮੰਡੀ ਤੇ ਇੱਧਰੋਂ ਆਈਏ ਤਾਂ ਮੌੜ ਮੰਡੀ।
ਇਧਰੋਂ ਪੁੱਛੋ ਮੰਡੀ, ਮੌੜ ਮੰਡੀ ਵੀ ਨੇੜੇ ਨਜ਼ਦੀਕ ਆਪਣੇ। ਠੀਕ ਹੈ ਜੀ।
ਹਾਂ,
ਤੇ ਬਾਈ ਜੀ ਆਪਾਂ ਅੱਜ ਪੰਜ ਨਗ ਦਿਖਾਉਣੇ ਆ।
ਪੰਜ ਜੀ।
ਤੇ ਜੇ ਆਪਾਂ ਪਹਿਲੇ ਨੰਬਰ ਆਈ ਜਰਸੀ ਨਸਲ ਦੇ ਬੱਚੇ ਦੀ ਗੱਲ ਕਰ ਲਈਏ, ਕੀ ਡਿਟੇਲ ਹੈ ਜੀ ਇਹਦੀ?
ਇਹ 12 ਮਹੀਨੇ ਦਾ ਬੱਚਾ ਜੀ।
12 ਮਹੀਨਿਆਂ ਦਾ ਬੱਚਾ, ਓਕੇ ਜੀ।
ਹਾਂ, ਤੇ ਝੋਲੀ ਝਾੜੀ ਦੇਖੋ।
ਤੇ ਬਾਕੀ ਦਾ ਥਣ ਲੇਵਾ ਕਰਾਈਏ ਤੁਹਾਨੂੰ ਚੈੱਕ, ਕੱਲਾ ਕੱਲਾ ਥਣ ਲੱਗਿਆ ਵਾ, ਆਹ ਦੇਖੋ ਜੀ। ਠੀਕ ਹੈ ਜੀ, ਝੋਲੀ ਇੱਕ ਨੰਬਰ। ਤੇ ਕਿੰਨੇ ਮਹੀਨਿਆਂ ਦਾ ਵੀਰ ਇਹ?
12 ਦਾ ਜੀ,
12 ਮਹੀਨਿਆਂ ਦਾ ਹੋ ਗਿਆ। ਤੇ ਕੁਆਲਿਟੀ ਤਾਂ ਇਹਦੀ ਦੱਸਣ ਦੀ ਲੋੜ ਨਹੀਂ ਹਨਾ, ਇੱਕ ਨੰਬਰ ਕੁਆਲਿਟੀ ਆ।
ਇੱਕ ਨੰਬਰ ਜੀ।
ਫੇਸ ਕਰੋ ਚੈੱਕ, ਭਾਵੇਂ ਕੌਲੀ 'ਚ ਪਾਣੀ ਪਿਆ ਲਓ, ਇੰਨਾ ਸੋਹਣਾ ਫੇਸ ਆ। ਲੈ ਚਲੋ ਲੰਮਾ। ਤੇ ਬਾਕੀ ਤਾਂ ਕਿਸੇ ਚੰਗੇ ਟੀਕੇ ਟੂਕੇ ਦਾ ਆਪਾਂ ਨੂੰ ਕੋਈ ਹਨਾ ਐਵੇਂ ਦੱਸਣਾ ਨਹੀਂ ਆਪਾਂ, ਤੇ ਹੈ ਚੰਗੇ ਦੀ ਕੋਈ।
ਹਾਂ ਜੀ,
ਓਕੇ ਜੀ, ਆ ਦੇਖੋ। ਤੇ ਨਾ ਬੱਚੀ ਜੇ ਆਪਾਂ ਗੱਲ ਕਰ ਲਈਏ, ਦੇਖ ਕੇ ਭੁੱਖ ਲੈਂਦੀ ਆ। ਫੇਸ ਕਰੋ ਚੈੱਕ, ਦੇਖੋ ਜੀ, ਕੁਆਲਿਟੀ ਇੱਕ ਨੰਬਰ। ਲੈ ਚਲੋ ਜੀ। ਤੇ ਚੰਗੀ ਕੁਆਲਿਟੀ ਦੀ ਜਿਹੜੀ ਜਰਸੀ ਪੰਜਾਬ ਵਾਲੀ ਆ, ਉਹ ਇਹਨੇ ਕਿਸੇ ਦਿਨ ਨੂੰ ਤਿਆਰ ਹੋਣਾ ਜੀ, ਜੇ ਤੁਸੀਂ ਸਾਂਭੋਗੇ ਤਾਂ। ਠੀਕ ਹੈ ਜੀ, ਆ ਦੇਖੋ, ਕਰਾਈਏ ਚੈੱਕ ਆਪਾਂ, ਕੱਲਾ ਕੱਲਾ ਥਣ ਲੱਗਿਆ ਵਾ ਫੇਰ ਵੀ ਇਹਦੇ। ਠੀਕ ਆ ਜੀ, ਓਕੇ ਜੀ। ਤੇ ਡਿਮਾਂਡ ਜੀ ਇਹਦੀ?
ਡਿਮਾਂਡ ਸਾਰੀਆਂ ਦਾ ਫੋਨ ਤੇ ਹੀ ਕਰਾਂਗੇ, ਜਾਇਜ਼ ਹੀ ਹੋਊ।
ਬਸ ਠੀਕ ਹੈ, ਡਿਮਾਂਡ ਫੋਨ ਤੇ ਹੋਊ ਜਮਾ ਜਾਇਜ਼। ਜੇ ਕਿਸੇ ਨੇ ਇਕੱਠੀਆਂ ਲੈਣੀਆਂ ਉਸ ਹਿਸਾਬ ਨਾਲ ਕਰ ਲੈਣੀ ਹੈ ਹਨਾ, ਜੇ ਕਿਸੇ ਨੇ ਕੱਲੀ ਕੱਲੀ ਲੈਣੀ ਆ ਉਸ ਹਿਸਾਬ ਨਾਲ ਕਰ ਲੈਣੀ ਆ।
ਹਾਂ ਜੀ,
ਓਕੇ ਜੀ। ਤੇ ਇਹਦੀ ਵੀਰੇ?
ਇਹ 1 ਸਾਲ 1 ਮਹੀਨੇ ਦੀ ਹੈ।
1 ਸਾਲ 1 ਮਹੀਨੇ ਦੀ ਆ ਗਈ, HF ਚ ਆ ਗਈ ਹਨਾ।
HF ਆ ਗਈ ਪਿਓਰ ਜੀ।
ਲਿਓ ਥਣੋਂ ਕਰਾਈਏ, ਆਹ ਦੇਖੋ, ਫੋਟ ਸ਼ਾਂ ਕਿਸੇ ਦੇ ਨਹੀਂ।
ਹੋਰ ਛਾਂ ਕਿਸੇ ਦੇ ਨਹੀਂ ਤੇ ਚਾਰ ਹੀ ਥਾਂ ਜਮਾਂ ਹੀ ਜਮਾਂ।
ਓਕੇ ਜੀ। ਤੇ ਇਹ ਤਾਂ ਵੀਰੇ ਟੀਕੇ ਦੇ ਜਮਾ ਕਾਬਲ ਆ ਹਨਾ। ਓਕੇ, ਟੀਕੇ ਦੇ ਕਾਬਲ ਆ। ਤੇ ਦੰਦੀ ਕਿਵੇਂ ਆ ਜੀ ਇਹ?
ਦੰਦੀ ਖੀਰੀ ਹੈ ਜੀ।
ਖੀਰੀ ਆ। ਠੀਕ ਆ, ਉਹ ਅਗਲਾ ਆਪਦੀ ਪੱਟ ਕੇ ਲੈ ਕੇ ਜਾਵੇ। ਆਹ ਦੇਖੋ ਜੀ। ਤੇ ਅੱਜ ਜੇ ਆਪਾਂ ਗੱਲ ਕਰਕੇ ਭਾਵੇਂ 10 ਦਿਨਾਂ ਨੂੰ ਬੋਲ ਪਏ, ਭਾਵੇਂ 20 ਦਿਨਾਂ ਨੂੰ ਬੋਲ ਪਏ, ਟੀਕਾ ਇਹਨੇ ਲੈ ਲੈਣਾ। ਫੇਸ ਚੰਗਾ ਤੇ ਡਿਮਾਂਡ ਸਾਰੀਆਂ ਦੀ ਫੋਨ ਤੇ ਰਹਿਣ ਵਾਲੀ ਆ। ਠੀਕ ਆ ਜੀ, ਆ ਦੇਖੋ ਜੀ। ਤੇ ਬਾਕੀ ਦਾ ਚੰਗੇ ਦੁੱਧ ਵਾਲੀ ਬਣੂਗੀ, 20 ਲੀਟਰ ਤੋਂ ਪਹਿਲੇ ਸੂਏ ਨੇ ਸਟਾਰਟ ਹੋਣਾ ਹਨਾ ਜੀ।
ਹਾਂ ਜੀ,
ਓਕੇ, ਆਹ ਦੇਖੋ, ਕੁਆਲਿਟੀ ਕਰੋ ਚੈੱਕ, ਪੂਰੀ ਚੰਗੀ ਤੇ ਡੱਬ ਡੁੱਬ ਪੂਰੇ ਵਧੀਆ, ਜਿੱਥੇ ਜਿੱਥੇ ਚਾਹੀਦੇ ਉੱਥੇ ਉੱਥੇ ਲੱਗੇ ਵੇ ਆ। ਠੀਕ ਹੈ ਜੀ, ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ। ਫੇਸ ਨੇੜੇ ਤੋਂ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਬੂਥੀ ਬਾਥੀ ਪੂਰੀ ਵਧੀਆ ਤੇ ਜਿੰਨੇ ਕਹਦੇ ਓਨੇ ਵਧੀਆ ਡੱਬ ਲੱਗੇ ਵੇ, ਕੁਆਲਿਟੀ ਪੂਰੀ ਫੁੱਲ ਆ ਤੇ ਮੁੱਲ ਇਹਨਾਂ ਦਾ ਜਾਇਜ਼ ਹੋਊ ਫੋਨ ਤੇ। ਇਹਦਾ ਵੀ ਫੋਨ ਤੇ ਜੀ।
ਹਾਂ ਜੀ।
ਹੁਣ ਆਪਾਂ ਕਰ ਲਈਏ 3 ਨੰਬਰ ਦੀ ਗੱਲ ਜੀ। ਇਹਦੀ ਕੀ ਡਿਟੇਲ ਹੈ ਜੀ?
ਇਹ ਹੈ ਸ਼ਹਿਰ ਚ ਪੈਂਦੀ ਹੈ ਜੀ।
ਹੈਰ ਸ਼ਹਿਰ ਚ ਪੈਂਦੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਤੇ ਬਾਕੀ ਆ ਸਮੀ ਪਲੀ ਵੀ ਬਹੁਤ ਆ ਹਨਾ ਕਿਸੇ ਨੇ।
ਇਹ ਵੀ ਸਾਲ ਦੀ ਹੋ ਗਈ। ਬੂਟ ਵਾ।
ਖੀਰੇ ਬੱਚੇ ਸਾਰੇ ਮੂੰਹੋਂ ਤਾਂ, ਠੀਕ ਹੈ ਜੀ।
ਹਾਂ ਜੀ।
ਖੋਲੋ ਜੀ ਇਹਨੂੰ ਵੀ, ਤੋਰਾ ਤਰਾ ਕਰਾਈਏ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ ਨਾ ਬੱਚੀਆਂ ਕੁਆਲਿਟੀ ਵਾਈਜ਼ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕੁਆਲਿਟੀ ਤੋਂ ਬਾਹਰ ਹੋਣਗੀਆਂ। ਹੈਰ ਸ਼ਹਿਰ ਆ ਗਈ, ਜਰਸੀ ਦਿਖਾਤੀ, HF ਦਿਖਾਤੀ, ਦੋ ਹੋ ਜੇ ਹੋਰ ਆ, ਬਣੇ ਰਹੋ ਵੀਡੀਓ ਨਾਲ ਐਂਡ ਤਾਈਂ। ਆਹ ਦੇਖੋ ਜੀ, ਕੁਆਲਿਟੀ ਬੱਚੀ ਦੀ ਮੂੰਹੋਂ ਬੋਲਦੀ ਆ ਤੇ ਝੋਲੀ ਝਾਲੀ ਦੇਖੋ, ਹੁਣੇ ਝੋਲ ਬਣੀ ਜਾਂਦੀ ਆ। ਆਹ ਦੇਖੋ ਜੀ, ਓਕੇ ਜੀ, ਮੋੜ ਲਿਓ ਜੀ। ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ, ਠੀਕ ਹੈ ਜੀ। ਤੇ ਲਾਟਣ ਵਾਂਗੂ ਜਗਦੀ ਆ ਬੱਚੀ। ਕੁਆਲਿਟੀ ਵਾਲੀਆਂ ਗੱਲਾਂ ਦੱਸਣ ਦੀ ਲੋੜ ਨਹੀਂ, ਫੁੱਲ ਆ। ਜੇ ਪੰਜੇ ਲੈਣੀਆਂ ਤੁਸੀਂ ਪੰਜੇ ਲੈ ਲਿਓ, ਕੱਲੀ ਕੱਲੀ ਲੈਣੀ ਆ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਆ ਦੇਖੋ, ਥਣ ਆਪਾਂ ਨੇੜੇ ਤੋਂ ਕਰਾਵਾਂ ਚੈੱਕ ਤੇ ਦੰਦਾਂ ਦੀ ਸਾਰੀਆਂ ਦੀ ਗਾਰੰਟੀ ਆ, ਖੀਰੀਆਂ ਤੇ ਬਾਕੀ ਦਾ ਫੋਟ ਛਾਂਗ ਦੀ ਸਾਰੀਆਂ ਦੀ ਗਾਰੰਟੀ ਆ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ। 5 ਨੰਬਰ ਜੀ, ਹੁਣ ਇਹਨੂੰ ਖੋਲ ਲਓ ਬਾਹਰ ਨੂੰ, ਕਰਾਈਏ ਤੋਰਾ ਤਾਰਾ ਚੈੱਕ। ਇਹ ਵੀ ਦੰਦੋਂ ਖੀਰੀ ਜੀ?
ਇਹ ਖੀਰੀ।
ਠੀਕ ਹੈ ਜੀ, ਖੀਰੀ ਦੰਦੋਂ ਤੇ ਬੱਚਾ ਬਹੁਤ ਪਿਆਰਾ ਹੈਗਾ। ਆਹ ਦੇਖ, ਠੀਕ ਹੈ ਜੀ।
ਇਹ 8 ਮਹੀਨਿਆਂ ਦੀ ਹੈ।
ਆਹ ਬੱਚਾ ਕਰੋ ਚੈੱਕ, HF ਚ ਆ ਗਿਆ, ਠੀਕ ਹੈ ਜੀ। ਤੇ ਥਣ ਇਹਦੇ ਵੀ ਚਾਰੇ ਹੀ ਲੱਗੇ ਵੇ ਆ, ਕੋਈ ਫੋੜ ਛਾਂਗ ਕਿਸੇ ਦੇ ਨਹੀਂ, ਠੀਕ ਹੈ ਜੀ। ਲੈ ਚਲੋ, ਆਹ ਦੇਖੋ, ਬੂਥੀ ਬਾਥੀ ਕਰੋ ਚੈੱਕ, ਇੱਕ ਨੰਬਰ, ਠੀਕ ਹੈ ਜੀ।
ਬੂਟ ਵਾ।
ਸਾਂਭਣ ਦੀ ਲੋੜ ਆ, ਫਾਰਮ ਤਿਆਰ ਕਰ ਦੇਣਗੀਆਂ ਕਰਮ ਵਾਲੀਆਂ ਜਿਹਦੇ ਜਾਵੜੀਆਂ। ਆਹ ਦੇਖੋ ਜੀ, ਕਰੋ ਚੈੱਕ ਤੇ ਆਹ ਦੇਖੋ, ਨੇੜੇ ਤੋਂ ਕਰੋ ਚੈੱਕ, ਠੀਕ ਹੈ ਜੀ। ਥਣ ਤੁਹਾਨੂੰ ਦਿਖਾਈਏ, ਚਾਰੇ ਹੀ ਥਣ ਆ ਕਰਮ ਵਾਲੀ ਦੇ, ਠੀਕ ਹੈ ਜੀ। ਤੇ ਡਿਮਾਂਡ ਇਹਦੀ ਵੀ ਫੋਨ ਤੇ ਆ, ਹਨਾ ਜੀ?
ਹਾਂ ਜੀ।
ਡਿਮਾਂਡ ਇਹਦੀ ਵੀ ਫੋਨ ਤੇ। ਹੁਣ ਆਪਾਂ ਆਹ ਦੇਖੋ ਜੀ, HF ਨਸਲ 'ਚ ਇਹ ਆ ਗਈ ਹੈ ਨਾ ਜੀ।
ਇਹ ਵੀ ਇਹ ਵੀ ਖੀਰੀ।
ਇਹ ਵੀ ਖੀਰੀ ਹੈ ਜੀ ਮੂੰਹ? ਸਾਰੀਆਂ ਖੀਰੀਆਂ, ਸਾਰੀਆਂ ਦੇ ਥਣ ਚਾਰ ਚਾਰ।
ਹਾਂ ਜੀ, 10 ਮਹੀਨਿਆਂ ਦਾ ਬੱਚਾ।
ਠੀਕ, 10 ਕੁ ਮਹੀਨਿਆਂ ਦਾ ਬੱਚਾ, ਓਕੇ ਜੀ। ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਪੂਰੀ ਵਧੀਆ ਤੇ ਬਾਕੀ ਦਾ ਕੋਈ ਪੱਕੜਾ ਨਹੀਂ ਹੈਗੀਆਂ, ਕੱਚੇ ਬੱਚੇ ਆ ਸਾਰੇ, ਲੈ ਜਾਓਗੇ ਪਾਲ ਲਓਗੇ। ਇੱਕ ਨੰਬਰ ਥਣ ਇਹਦੇ ਵੀ ਚਾਰੇ ਹੀ ਲੱਗੇ ਵੇ ਆ, ਕੋਈ ਪੰਜਵੀਂ ਫੋਟ ਛਾਂਗ ਕੁਛ ਨਹੀਂ ਵੱਖਰੀ। ਆ ਲਿਓ ਜੀ, ਬਸ ਫੇਸ ਕਰੋ ਚੈੱਕ, ਕਿੰਨਾ ਪਿਆਰਾ ਹੈਗਾ। ਓਕੇ ਜੀ, ਲਿਆਓ। ਆਹ ਦੇਖੋ ਜੀ, ਤੇ ਬਾਕੀ ਦਾ ਬਾਈਆਂ ਨਾਲ ਤੁਸੀਂ ਜ਼ਰੂਰ ਸੰਪਰਕ ਕਰਨਾਗਾ। ਆਹ ਦੇਖੋ ਜੀ, ਥਣ ਇਹਦੇ ਵੀ ਚਾਰੇ ਹੀ ਲੱਗਿਆ, ਕਰਾਵਾਂਗੇ ਚੈੱਕ। ਆਹ ਦੇਖੋ, ਠੀਕ ਹੈ ਜੀ। ਤੇ ਬਾਕੀ ਦਾ ਇਹਦੀ ਵੀ ਡਿਮਾਂਡ ਫੋਨ ਤੇ ਆ ਜੀ?
ਫੋਨ ਤੇ ਸਾਰੀਆਂ ਦੀ।
ਠੀਕ ਆ, ਫੋਨ ਤੇ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ ਆ ਜੀ। ਤੇ ਨੰਬਰ ਫੇਰ ਬੋਲ ਦਿਓ ਜੀ।
90 97806 ਜੀ 04560।
ਦੂਜਾ ਵੀ ਬੋਲ ਦਿਓ।
ਦੂਜਾ 90 56 90 12 12।
12 12। ਪਿੰਡ?
ਪਿੰਡ ਧੰਨ ਸਿੰਘ ਖਾਨਾ ਜੀ, ਜ਼ਿਲ੍ਹਾ ਬਠਿੰਡਾ।
ਤੇ ਬਾਈ ਜੀ, ਇਹਨਾਂ ਦੇ ਰੇਟ ਸਾਰੀਆਂ ਜਾਇਜ਼ ਹੀ ਹੋਣਗੇ ਜਮਾ?
ਜੈ ਜੀ।
ਜੇ ਇਕੱਠੀਆਂ ਲੈ ਲੈਣਗੇ, ਉਸ ਹਿਸਾਬ ਨਾਲ ਦੇ ਦੋਗੇ?
ਹਾਂ, ਫਿਰ ਉਸ ਹਿਸਾਬ ਨਾਲ।
ਉਸ ਥੋੜਾ ਵੱਧ ਮਾਨਤਾਨ ਹੋ ਜੂ ਹਨਾ?
ਹਾਂ ਜੀ।
ਤੇ ਬਾਈ ਕਹਿੰਦਾ ਜਰੂਰ ਸੰਪਰਕ ਕਰਿਓ ਫੋਨ ਲਾ ਕੇ ਹਨਾ। ਤੇ ਜਿਹੜੀ ਹਾਂ, ਮੁੜ ਨਹੀਂ ਦਿੰਦੇ।
ਜਿਹੜਾ ਆ ਗਿਆ ਮੁੜਨ ਨਹੀਂ ਦਿੰਦੇ, ਜੇ ਤਾਂ ਕੋਈ ਊਂ ਹੀ ਥੱਲੇ ਹੀ ਖੜ ਗਿਆ ਤਾਂ ਕੀ ਕਹਿਣਾ।
ਹਾਂਜੀ, ਉਹ ਤਾਂ ਹੈ।
ਹਾਂ।
ਜੇ ਆਪਾਂ ਨੂੰ ਚੀਜ਼ ਦਾ ਕੋਈ ਮੁੱਲ ਪੂਰਾ ਲਓ, ਆਪਾਂ ਦੇ ਕੇ ਤੋਰਾਂਗੇ।
ਹਾਂ, ਦੇ ਕੇ ਤੋਰਾਂਗੇ।
ਇਹਦੇ ਚੋਂ ਕੋਈ ਐਡਾ ਲਾਭ ਨਹੀਂ ਹੁੰਦਾ ਬਾਹਲਾ, ਇੱਕ ਬਸ ਸ਼ੌਂਕ ਹੁੰਦਾ ਹਨਾ ਜੀ।
ਹਾਂ ਜੀ।
ਤੇ ਠੀਕ ਆ ਜੀ। ਤੇ ਨੰਬਰ ਤੁਹਾਨੂੰ ਬੋਲਤਾ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ। ਤੇ ਇੱਕ ਜਰਸੀ ਨਸਲ ਦਾ ਬੱਚਾ ਗਾ ਤੇ ਇੱਕ ਐਰ ਸ਼ਹਿਰ ਚ ਹੈ ਜੀ, ਠੀਕ ਆ। ਤੇ ਤਿੰਨ HF ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।